ਰਾਜਵੀਰ ਜਵੰਦਾ ਦੀ ਅੱਜ ਹੋਵੇਗੀ ਅੰਤਿਮ ਅਰਦਾਸ। ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ ਭਰਾਵਾਂ ਵਾਂਗ ਸਾਂਭ ਰਹੇ ਨੇ ਜ਼ਿੰਮੇਵਾਰੀ। ਪਿੰਡ ਪੋਨਾ ਦੇ ਵਿੱਚ ਪਸਰੀ ਸੁੰਨ। ਤੁਸੀਂ ਵੀ ਦੇਖੋ ਬੇਹੱਦ ਮੰਦਭਾਗੀਆਂ ਤਸਵੀਰਾਂ। ਕੋਈ ਸਮਾਂ ਐਸਾ ਹੁੰਦਾ ਸੀ ਕਿ ਸਟੇਜ ਦੇ ਉੱਤੇ ਰਾਜਵੀਰ ਜਵੰਦਾ ਦੀ ਪਰਫਾਰਮੈਂਸ ਹੁੰਦੀ ਸੀ, ਲਾਈਵ ਲੱਗਦੇ ਸੀ ਤੇ ਅੱਜ ਇਹ ਮੰਦਭਾਗਾ ਸਮਾਂ ਆ ਚੁੱਕਿਆ ਹੈ ਕਿ ਰਾਜਵੀਰ ਜਵੰਦਾ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ। ਤਾਂ ਉਹਨਾਂ ਦੇ ਜਿਹੜੇ ਮਿੱਤਰ ਨੇ ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ, ਐਮੀ ਵਿਰਕ, ਇਹ ਸਾਰੇ ਜਣੇ ਪਿੰਡ ਪੋਨਾ ਦੇ ਵਿੱਚ ਪਹੁੰਚ ਚੁੱਕੇ ਨੇ। ਤਾਂ ਅੱਜ ਰਾਜਵੀਰ ਜਵੰਦਾ ਦੀ ਅੰਤਿਮ ਅਰਦਾਸ ਕਰਵਾਈ ਜਾਣੀ ਹੈ, ਭੋਗ ਪਾਏ ਜਾਣਗੇ, ਜਿਸ ਦੇ ਵਿੱਚ ਦੁਨੀਆ ਜਿਹੜੀ ਹੈ ਉਹ ਪਹੁੰਚੇਗੀ। ਸੋ ਤਿਆਰੀਆਂ ਚੱਲ ਰਹੀਆਂ ਨੇ ਪਿੰਡ ਪੋਨਾ ਦੇ ਵਿੱਚ। ਵੱਡੀ ਜਿਹੜੀ ਹੈ ਉਹ ਮਾਤਰਾ ਦੇ ਵਿੱਚ ਪੰਡਾਲ ਸਜਾਇਆ ਗਿਆ ਹੈ। ਦੇਖੋ ਕਿਵੇਂ ਫੁੱਲਾਂ ਦੇ ਨਾਲ ਇਹ ਪੂਰੇ ਪੰਡਾਲ ਨੂੰ ਸਜਾਇਆ ਗਿਆ। ਸੋ ਅੱਜ ਬੇਹੱਦ ਮੰਦਭਾਗਾ ਦਿਨ ਹੈ ਪੰਜਾਬ ਦੇ ਲਈ ਕਿ ਰਾਜਵੀਰ ਜਵੰਦਾ ਦੀ ਅੱਜ ਅੰਤਿਮ ਅਰਦਾਸ ਹੋਵੇਗੀ, ਜੋ ਕਿਸੇ ਨੇ ਸੋਚਿਆ ਵੀ ਨਹੀਂ ਹੋਣਾ।